ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਦੀ ਹੈ ਕਿ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲਈ ਕਿਸਾਨ ਜਥੇਬੰਦੀਆਂ ਰਵਾਨਾ ਹੋ ਗਈਆਂ ਨੇ ਤੇ ਦਿੱਲੀ ਕੂਚ ਨੂੰ ਲੈ ਕੇ ਐਲਾਨ ਬਿੱਤੇ ਦਿਨਾਂ ਦੇ ਵਿੱਚ ਕੀਤਾ ਗਿਆ ਸੀ ਤੇ ਆਪਣੀਆਂ ਮੰਗਾਂ ਜਿਹੜੀਆਂ ਉਹ ਕੇਂਦਰ ਸਰਕਾਰ ਦੇ ਸਾਹਮਣੇ ਜਿਹੜੀਆਂ ਰੱਖੀਆਂ ਜਾਣਗੀਆਂ ਤੇ ਅੱਜ ਵੱਡੀ ਮੀਟਿੰਗ ਕੇਂਦਰ ਸਰਕਾਰ ਦੇ ਨਾਲ ਹੋ ਸਕਦੀ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਕੇਂਦਰ ਸਰਕਾਰ ਤੇ ਕੱਲ ਪਲਟਵਾਰ ਕੀਤਾ ਗਿਆ ਸੀ ਤੇ ਕਿਸਾਨਾਂ ਦਾ ਪੱਖ ਲਿਆ ਗਿਆ ਤੇ ਜਿਸ ਤੋਂ ਬਾਅਦ ਦਿੱਲੀ ਕੂਚ ਨੂੰ ਲੈ ਕੇ ਐਲਾਨ ਕਿਸਾਨ ਜਥੇਬੰਦੀਆਂ ਨੇ ਕੀਤਾ ਦੱਸਦੀ ਹੈ ਕਿ ਅੱਜ ਦਿੱਲੀ ਕੂਚ ਨੂੰ ਲੈ ਕੇ ਜਿਹੜੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲਈ ਜਿਹੜੇ ਕਿਸਾਨ ਜਥੇਬੰਦੀਆਂ ਉਹ ਰਵਾਨਾ ਹੋ ਗਈਆਂ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਹੱਲਾ ਬੋਲਿਆ ਜਾਵੇਗਾ ਤੇ ਆਪਣੀਆਂ ਮੰਗਾਂ ਜਿਹੜੀ ਐਮਐਸਪੀ ਨੂੰ ਲੈ ਕੇ ਜਿਹੜੀਆਂ ਰੱਖੀਆਂ ਜਾਣਗੀਆਂ ਤੇ ਬੀਤੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜਾ ਦਿੱਲੀ ਕੋਚ ਨੂੰ ਲੈ ਕੇ ਐਲਾਨ ਕੀਤਾ ਗਿਆ ਤੇ ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਪੂਰੀਆਂ ਕੀਤੀਆਂ ਜਾਣ ਤੇ ਜਿਸ ਤੋਂ ਬਾਅਦ ਕਈ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੀਆਂ ਕੇਂਦਰ ਸਰਕਾਰ ਦੇ ਸਾਹਮਣੇ ਜਿਹੜੀਆਂ ਰੱਖੀਆਂ ਜਾਣਗੀਆਂ ਤੇ ਜਿਸ ਤੋਂ ਬਾਅਦ ਜੇਕਰ ਉਹ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ ਤਾਂ ਜਿਹੜਾ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ ਤੇ ਇਹ ਵੱਡੀ ਖਬਰ ਕਿਸਾਨ ਜਥੇਬੰਦੀਆਂ ਦੇ ਨਾਲ ਇਹ ਜੁੜੀ ਸਾਹਮਣੇ ਆ ਰਹੀ ਹੈ ਤੇ ਉੱਥੇ ਹੀ ਜਿਹੜਾ ਦਿੱਲੀ ਕੂਚ ਨੂੰ ਲੈ ਕੇ ਜਿਹੜਾ ਅੱਜ ਕਿਸਾਨ ਜਥੇਬੰਦੀਆਂ ਰਵਾਨਾ ਹੋ ਗਈਆਂ ਤੇ ਉੱਥੇ ਹੀ ਦੂਜੇ ਪਾਸੇ ਦਿੱਲੀ ਨੂੰ ਜਾਣ ਵਾਲੇ ਜਿਹੜੇ ਜਿਹੜੇ ਕਾਫੀ ਜਿਹੜੀ ਸੱਤੀ ਵੀ ਕੀਤੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਵੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਤੇ ਕੇਂਦਰ ਸਰਕਾਰ ਦੇ ਖਿਲਾਫ ਮੋਰਤੋ ਹੱਲਾ ਬੋਲਿਆ ਗਿਆ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਕਿਸਾਨ ਜਥੇਬੰਦੀਆਂ ਅੱਜ ਕੇਂਦਰ ਸਰਕਾਰ ਦੇ ਨਾਲ ਇੱਕ ਵੱਡੀ ਮੀਟਿੰਗ ਕਰ ਸਕਦੇ ਤੇ ਜਿਸ ਤੋਂ ਬਾਅਦ ਕੋਈ ਵੱਡਾ ਜਿਹੜਾ ਫੈਸਲਾ ਉਹ ਵੀ ਨਿਕਲ ਕੇ ਬਾਹਰ ਆ ਸਕਦਾ ਹੈ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ओके किसान ਜਥੇਬੰਦੀਆਂ ਕੇਂਦਰ ਸਰਕਾਰ ਦੇ ਸਾਹਮਣੇ ਰੱਖਣਗੇ ਜੇਕਰ ਉਹਨਾਂ ਦੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਜਾਣ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇ। ਡੇਰ ਭਾਈ ਕਿਸਾਨ ਬਤੂਰ ਮੋਰਡੇ ਦਾ ਕੋਆਰਡੀਨੇਟਰ ਵੱਤ ਤੋਂ ਵੱਤ ਸ਼ੇਅਰ ਕਰਦੇ ਹੋ। ਬਿਆਸ ਤੋਂ ਕਾਫਲਾ ਰਵਾਨਾ ਹੋ ਕੇ ਫਤਿਹਗੜ੍ਹ ਸਾਹਿਬ ਜਾ ਕੇ ਸਟੇ ਕਰੂਗਾ। ਹੁਣ ਤੁਸੀਂ ਦੇਖ ਲਓ ਅਸੀਂ ਸ਼ੁਰੂਆਤ ਕਰਨ ਲੱਗੇ। ਹਾਂਜੀ ਚੱਲ ਬਈ ਮਾਲੋਵਾਲ ਦੀ ਢੇਡ ਟਾਲੀ ਚੱਲ ਬਈ ਸ਼ੇੜਾ। ਚੱਲ ਬਈ ਸ਼ੇੜਾ। ਸੋ ਸ੍ਰੀ ਆਕਾ ਮੈਸੇਜ ਲੰਘਾ ਦੇ ਭਾਈ। 9500 ਮਰਸੀ ਚੱਲਿਆ ਜੇ ਮੇਰੇ ਵੀਰੋ ਸਲੋਲੀ ਸਲੋਲੀ ਸਪੀਡ ਸਪੀਡ ਪਹਿਲਾਂ 5-7 ਦੇ ਰੱਖਦੇ ਆ ਹੌਲੀ ਹੌਲੀ ਨੈਕਸਟ ਬਈ ਨੈਕਸਟ ਵਾਲੀ ਆ ਚੱਲੀ ਜੇ ਵੀ ਮੱਲੋਵਾਲ ਦੀ ਥਾਲੀ ਬਈ ਜੋਨ ਟਾਂਗੜਾ ਸੋਹਣੀ ਥਾਲੀ ਆ ਲੱਗ ਰਿਹਾ ਫਾਉਂਡ ਬਚ ਰੋ ਵੀ ਮਗਰ ਜੀ ਵੀ ਵੀਡੀਓ ਬਣਾਈ ਜਾ ਲੱਗਾ ਕੰਟੀਨਿਊ ਚੱਲ ਬਈ ਚੱਲ ਬਈ ਚੱਲ ਬਈ ਮਗਰ 470 ਡੀ ਆਈ ਹਾਂ ਫੋਟੋ ਕਿਹੜੇ ਤਰ੍ਹਾਂ ਦਿੱਤਾ ਹਾਂਜੀ ਬਹੁਤ ਵਧੀਆ ਬਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੇਸ਼ ਦੁਨੀਆ ਦੇ ਲੋਕੋ ਇੱਕ ਰੱਖ ਬੰਦਾ ਦੇਖੇ ਜੇ ਮੋਬਾਈਲ ਤੇ ਇਹਨਾਂ ਚੀਜ਼ਾਂ ਨੂੰ ਕਿ ਆ ਫਤਿਹਗੁਰ ਸਾਹਿਬ ਮੁਕਾਬਲਾ ਜਾ ਰਿਹਾ ਬਈ ਸ਼ਾਮਾਂ ਦੇ ਤਾਲ ਬਈ ਫਾਰਮ ਟਰੈਕ ਚੱਲ ਬਈ ਫਾਰਮ ਟਰੈਕ ਟ੍ਰੈਫਿਕ ਵੀ ਦੇਖ ਕੇ ਖੰਬੇ ਕਰ ਲੋ ਟਰਾਲੀ ਥੱਲੇ ਲਾ ਕੇ ਅਗਲੀ ਟਰਾਲੀ ਨੂੰ ਥੱਲੇ ਚੱਲ ਥੱਲੇ ਚੱਲ ਟ੍ਰੈਫਿਕ ਵੀ ਚੱਲਦੀ ਰਹੇ ਕਿਆ ਬਦ ਵੀ ਚੱਲਦੇ ਰਹੇ ਆਪਣੀਆਂ ਸੈਡਾਂ ਤੇ ਟਰਾਲੀਆਂ ਆਹ ਚਲਿਆਰੀ ਫਾਰਮ ਤੇ 60 ਗਈ ਉਹਦੇ ਮਗਰ 575 ਡੀ ਆਈ ਗਈ ਦੇ ਮਗਰ ਮਗਰ ਕਾਬਲਾ ਮਗਰ ਟੁੱਟ ਰਿਹਾ ਲੀਡਰ ਤੇ ਆਉਂਦੇ ਨਾ ਹੌਲੀ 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 ਪਈ 275 ਹੌਲੀ ਡੀ ਆਈ ਹੌਲੀ ਹੌਲੀ ਡੀ ਆਈ ਲੋ 79 ਪਿਛਲਾ ਕਰਾ ਦਿਓ ਪਿਛਲਾ ਕਰਾ ਦਿਓ ਕਿਉਂਕਿ ਸਟਾਰਟ ਹੋਣ ਦੀ ਸਮੱਸਿਆ ਆ ਗਈ ਹਾਂ ਪਿਛਲਾ ਸਟਾਰਟ ਕਰਾ ਦਿਓ ਇਹਨੂੰ ਫਿਰ ਆ ਸਟਾਰਟ ਕਰੋ ਅਗਲਾ ਅਗਲਾ ਖਿੱਚੀ ਜਾਓ ਜਿੰਨੇ ਖਲੋਨਾ ਨੂੰ ਅੱਗੇ ਕਰ ਉਸ ਕਰ ਦਿਓ ਸ਼ਾਬਾਸ਼ ਆ ਐਟੈਂਪਟ ਜਿੱਤ ਰਿਹਾ ਰਾਬੇ ਪ੍ਰਣਾ ਮਾਰੇ ਵਦਿਆ ਵਈ ਵਦਿਆ ਬੰਦੇ ਸ਼ਾਬਾਸ਼ ਇਹ ਵੀ ਸ਼ਾਬਾਸ਼ ਕੁਰਬਾਨੀ ਵਾਲੇ ਜੋਧੇ ਆ ਕੋਲ ਪਿੰਡ ਮਹਿਮੂਦਪੁਰ ਕਲਾਂ ਜਿਹੜਾ ਹੁਣ ਸੇ ਬਈ ਮਿੱਤਾ ਜੋੜ ਬਈ ਮਹਿਮੂਦਪੁਰ ਹਾਂ ਹਾਂ ਅਕੇ ਲੀਡਰ ਤੇ ਆਨਦੇ ਨ ਹੋਈ ਆ ਟੈਕ ਸਲੋ ਕਰ ਪਈ ਟੈਕ ਸਲੋ ਕਰ ਖੜੇ ਇਥੇ ਮਗਰਲਾ ਮਗਰਲਾ ਕਾਫਲਾ ਲੀਡਰ ਵੇਕਰ ਮਗਰਲਾ ਕਾਫਲਾ ਲੀਡਰ ਬਗਨ ਖੜੋ ਕਾਕਾ ਮਗਰਲਾ ਕਾਫਲਾ ਕਦਰਲਾ ਕਾਫਲਾ ਮਗਰਲਾ ਕਾਫਲਾ 2 ਮਿੰਟ 2 ਮਿੰਟ ਕਾਕਾ 9 ਮਿੰਟ ਆ ਚੱਲ ਰਿਹਾ ਆ ਬਈ ਇਸ ਵੇਲੇ ਤੁਸੀਂ ਦੇਖ ਰਹੇ ਹੋ ਆਪਾਂ ਬਿਆਸ ਤੋਂ ਫਤਿਹਗੜ੍ਹ ਸਾਹਿਬ ਨੂੰ ਆਪਣਾ ਕਾਫਲਾ ਤੋਰ ਰਿਹਾ ਹੈਗੇ ਅਮਰ ਕਦਲਾ ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਕਿਸਾਨ ਜੜੇ ਆ ਆਪ ਉਹ ਆਪਣੀਆਂ ਸਤਾਵਾਂ ਚਾਣਾਂ ਤੇ ਜਿਹੜੇ ਆਉ ਆ ਰਹੇ ਹੈਗੇ ਆ ਨਹੀਂ ਚਲੋ ਤੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੱਧ ਤੋਂ ਵੱਧ ਛੇੜ ਦਿਓ ਐਮਐਸਪੀ ਗਰੰਟੀ ਦਾ ਕਾਨੂੰਨ ਵੀ ਲੈਣਾ ਸਾਰੇ ਕੰਮ ਕਰਨੇ ਆ ਖਲੋ ਜਾ ਖਲੋ ਜਾ ਯਾਰ ਠੀਕ ਆ ਖਲੋ ਜਾ ਯਾਰ ਤੋ ਇਸ ਕਰਕੇ ਬੇਨਤੀ ਆ ਵੀ ਸਾਰਿਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ ਡਾਕਟਰ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਲੈਣੇ ਆ ਠੀਕ ਹੈ ਜੀ ਔਰ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਹੈਗਾ ਵਾ ਗੰਨੇ ਦਾ ਰੇਟ ਵੀ ਸੀਟੂ ਪਲੱਸ 100% ਦੇ ਨਾਲ ਲੈਣਾ ਲਖੀਮਪੁਰ ਖਰੀਦਾਨ ਸਾਹਿਬ ਆ ਮਸਲਾ ਮਦਰ ਦੇ ਧਿਆਨ ਦੇਣ ਮਦਰ ਕਾਫਲਾ 215 ਬੰਦੇ ਇਸ ਟਾਈਮ ਵੇਖਣਾ ਸ਼ੁਰੂ ਹੋ ਗਿਆ ਜੀ ਅਪੀਲ ਕਰ ਦਿਓ ਤਾਂ ਕਿ ਵਸਤਵਾਂੇ ਛੇਅਰ ਹੋ ਜAVE ਛੇਅਰ ਕਰ ਦਿਓ ਹਜ਼ਾਰਾਂ ਚੱਜ ਸਿੰਘ ਜਿਹੜੇ ਆ ਉਹ ਦੇਖਣ ਦੁਨੀਆ ਵਿੱਚ ਪਹੁੰਚ ਜਾਣੀ ਚਾਹੀਦੀ ਹੈ ਫਸਲਾਂ ਦੇ ਪਾਸ ਸਾਰੇ ਕੇਸ ਵਾਪਸ ਲੈਣੇ ਹੈਗੇ ਆ ਬਿਜਲੀ ਇਲੈਕਟ੍ਰਿਸਿਟੀ ਬਿੱਲ ਨੂੰ ਖਤਮ ਕਰਾਉਣਾ ਹੈਗਾ ਵਾ ਇਹ ਤੋਂ ਗਾ ਹੋਰ ਮੰਗਾ ਜਿਵੇਂ ਪੋਲੂਸ਼ਨ ਐਕਟ ਜਿਹੜਾ ਵਾ ਉਹਦੇ ਵਿੱਚੋਂ ਜਿਹੜਾ ਵਾ ਐਗਰੀਕਲਚਰ ਨੂੰ ਬਾਹਰ ਕੱਢਣਾ ਹੈਗਾ ਵਾ ਅਰੇ ਤੋਂ ਕਾ ਹੋਰ ਮੰਗਾ ਮਜ਼ਦੂਰਾਂ ਦੀ ਨਰੇਗਾ 200 ਦਿਨ 700 ਰੁਪਇਆ ਦਿਹਾੜੀ ਔਰ ਆਦੀਵਾਸੀਆਂ ਦਾ ਜਿਹੜਾ 5ਵੀਂ ਤਾਰਾ ਕਹਾਂ ਚੱਲ ਭਾਈ ਚੱਲ ਭਾਈ ਚੱਲ ਭਾਈ ਹੋ ਗਿਆ ਛੱਡ ਆ ਦੇਖੋ ਭਾਈ ਮਛੋਵਾ ਗੁਰੂ ਕਾ ਬਾਗ ਜੋਂ ਬਈ ਬਹੁਤ ਵਧੀਆ ਚੱਲ ਭਾਈ ਚੱਲ ਭਾਈ ਚਲੋ ਇੱਕ ਪਿੰਡ ਗੁੰਨਵਾਲ ਗੁੰਨਵਾਲ ਭਾਈ वॾी बि चेरा विया बई वो ट्रैक भई वाह वई फेरो ज़िला अमृतसर अर्जन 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 जूथ अर्जन अर्जन जा भई बहुत वॾी बई मगर काफ़ा वेठो लीडरशिप मगर काफ़ा ज़ोर